ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਭ ਦਾ ਸਵਾਗਤ ਹੈ ਮਨਪ੍ਰੀਤ ਕਿਚਨ 'ਚ। ਅੱਜ ਆਪਾਂ ਬਣਾਵਾਂਗੇ ਸਰਸੋਂ ਦਾ ਸਾਗ, ਜੋ ਕਿ ਸਭ ਦਾ ਫੇਵਰੇਟ ਹੁੰਦਾ, ਪੰਜਾਬੀਆਂ ਦਾ ਤਾਂ ਬਹੁਤ ਜ਼ਿਆਦਾ ਫੇਵਰੇਟ ਹੁੰਦਾ। ਗਰਮ ਗਰਮ ਹੋਵੇ ਸਰਸੋਂ ਦਾ ਸਾਗ, ਉੱਪਰ ਪਾਇਆ ਹੋਵੇ ਬਟਰ, ਵਾਓ, ਮਜ਼ਾ ਆ ਜੇ। ਚਲੋ ਫਿਰ ਬਣਾਉਂਦੇ ਹਾਂ ਸਰਸੋਂ ਦਾ ਸਾਗ। ਸਰਸੋਂ ਦਾ ਸਾਗ ਬਣਾਉਣ ਲਈ ਮੈਂ ਡੇਢ ਕਿਲੋ ਲਿਆ ਸੀ ਸਾਗ, ਕਿਲੋ ਲਈ ਸੀ ਪਾਲਕ, ਇੱਕ ਗੁੱਛੀ ਲਈ ਸੀ ਨਾਲ ਬਥੂਏ ਦੀ। ਸਭ ਤੋਂ ਪਹਿਲਾਂ ਅਸੀਂ ਪਾਲਕ ਨੂੰ ਕੱਟ ਲਾਂਗੇ। ਪਾਲਕ ਨੂੰ ਪਹਿਲਾਂ ਅਸੀਂ ਸਾਫ਼ ਕਰ ਲਾਂਗੇ, ਜੋ ਇਹ 'ਚ ਖਰਾਬ ਪੱਤੇ ਹੋਣਗੇ, ਜਿਸ ਤਰ੍ਹਾਂ ਪੀਲੇ ਪੱਤੇ ਹੋਣਗੇ, ਉਹ ਬਾਹਰ ਕੱਢ ਦਿਆਂਗੇ। ਮੇਰੀ ਪਾਲਕ ਸਾਫ਼ ਸੁਥਰੀ ਸੀਗੀ, ਇਹ 'ਚ ਕੁਝ ਪੱਤੇ ਸੀ ਪੀਲੇ, ਉਹ ਮੈਂ ਬਾਹਰ ਕੱਢ ਦਿੱਤੇ ਸੀ। ਪਾਲਕ ਦੇ ਉੱਪਰਲੀ ਹਲਕੀਆਂ ਡੰਡੀਆਂ ਉਤਾਰ ਦਿੱਤੀਆਂ ਸੀ ਔਰ ਪਾਲਕ ਨੂੰ ਮੈਂ ਬਾਰੀਕ ਜਿਹਾ ਕੱਟ ਦਿੱਤਾ। ਜਿਸ ਤਰੀਕੇ ਨਾਲ ਪਾਲਕ ਨੂੰ ਕੱਟ ਰਹੀ ਹਾਂ, ਉਸੇ ਤਰੀਕੇ ਨਾਲ ਮੈਂ ਸਾਗ ਨੂੰ ਬਾਰੀਕ ਕੱਟਾਂਗੇ। ਉਹਦੀ ਜੋ ਉੱਪਰਲੀ ਡੰਡੀਆਂ ਉਤਾਰ ਦਿਆਂਗੇ, ਉਹਨੂੰ ਬਾਅਦ ਵਿੱਚ ਅਸੀਂ ਕੱਟਾਂਗੇ। ਸਾਗ ਮੇਰਾ ਕੱਟ ਕੇ ਤਿਆਰ ਹੈ। ਹੁਣ ਇਹਦੀ ਡੰਡੀਆਂ ਵਿੱਚ ਪਾਵਾਂਗੇ ਕੱਟ ਕੇ। ਇਸ ਤਰੀਕੇ ਨਾਲ ਡੰਡੀਆਂ ਨੂੰ ਉੱਪਰੋਂ ਦੀ ਛਿੱਲੜ ਉਤਾਰ ਦਿਆਂਗੇ। ਇਸ ਤਰ੍ਹਾਂ ਕੱਟਣ ਨਾਲ ਡੰਡੀਆਂ ਸਾਗ ਵਿੱਚ ਪਾਉਣ ਨਾਲ ਜਲਦੀ ਗਲ ਜਾਂਦੀਆਂ ਹਨ ਔਰ ਖਾਂਦੇ ਸਮੇਂ ਮੂੰਹ ਦੇ ਵਿੱਚ ਵੀ ਨਹੀਂ ਆਉਂਦੀਆਂ। ਜੇ ਅਸੀਂ ਸਾਗ ਦੇ ਵਿੱਚ ਉਸੇ ਤਰੀਕੇ ਨਾਲ ਡੰਡੀਆਂ ਨਾ ਉੱਪਰ ਛਿੱਲੜ ਉਤਾਰੇ, ਉਸ ਤਰ੍ਹਾਂ ਹੀ ਪਾ ਦਈਏ ਨਾ, ਤਾਂ ਫਿਰ ਮੂੰਹ ਦੇ ਵਿੱਚ ਆਉਂਦੀਆਂ ਜਲਦੀ ਨਾ, ਗਲਦੀਆਂ ਵੀ ਨਹੀਂ। ਇਸ ਤਰੀਕੇ ਨਾਲ ਡੰਡੀਆਂ ਪਾਉਣ ਨਾਲ ਛਿੱਲ ਕੇ ਬਹੁਤ ਵਧੀਆ ਬਣਦੀਆਂ ਹਨ, ਜਲਦੀ ਗਲ ਜਾਂਦੀਆਂ ਹਨ। ਸਾਗ ਮੇਰਾ ਕੱਟ ਕੇ ਤਿਆਰ ਹੈ। ਨਾਲ ਹੀ ਮੈਂ ਕੱਟ ਲਿਆ ਸੀ ਲਸਣ ਵੀ, ਛਿੱਲ ਲਿਆ ਸੀ ਉੱਪਰੋਂ ਦੀ। ਚਲੋ ਇਹਨਾਂ ਨੂੰ ਧੋ ਲੈਂਦੇ ਹਾਂ ਸਾਗ ਨੂੰ। ਸਾਗ ਨੂੰ ਅਸੀਂ ਖੁੱਲ੍ਹੇ ਪਾਣੀ ਵਿੱਚ ਧੋਵਾਂਗੇ ਛੰਨੀ 'ਚ ਪਾ ਕੇ। ਤੁਸੀਂ ਚਾਹੋ ਤੇ ਵੱਡੀ ਬਾਸਕਟ ਵੀ ਲੈ ਸਕਦੇ ਹੋ, ਬਟ ਮੇਰੇ ਕੋਲ ਯਹੀ ਛੰਨੀ ਸੀਗੀ। ਸਾਗ ਨੂੰ ਅਸੀਂ ਖੁੱਲ੍ਹੇ ਪਾਣੀ 'ਚ ਧੋਣਾ ਚਾਰ ਪੰਜ ਵਾਰ 'ਚ, ਕਿਉਂਕਿ ਸਾਗ 'ਚ ਹੁੰਦੀ ਹੈ ਕਿਰਕ। ਸਾਗ ਨੂੰ ਖੁੱਲ੍ਹੇ ਪਾਣੀ ਵਿੱਚ ਧੋਣਾ ਬਹੁਤ ਜ਼ਰੂਰੀ ਹੈ। ਨਾਲ ਨਾਲ ਹੀ ਕੁ ਸਾਗ ਨੂੰ ਧੋ ਧੋ ਕੇ ਕੁੱਕਰ ਦੇ ਵਿੱਚ ਪਾਉਂਦੇ ਜਾਵਾਂਗੇ, ਜਿੰਨਾ ਸਾਗ ਕੁੱਕਰ ਵਿੱਚ ਆ ਜੇ। ਸਾਗ ਕਿਹਦਾ ਕਿਹਦਾ ਫੇਵਰੇਟ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੇਰਾ ਤਾਂ ਬਹੁਤ ਫੇਵਰੇਟ ਹੈ ਸਾਗ। ਹੁਣ ਇੰਨਾ ਸਾਗ ਸਾਡਾ ਕੁੱਕਰ 'ਚ ਆ ਚੁੱਕਾ ਸੀ, ਇਹਨੂੰ ਰੱਖ ਦਾਂਗੇ ਗੈਸ 'ਤੇ। ਹੁਣ ਜਦੋਂ ਤੱਕ ਸਾਗ ਨੀਚੇ ਬੈਠੇਗਾ, ਫਿਰ ਅਸੀਂ ਹੋਰ ਸਾਗ 'ਚ ਪਾਵਾਂਗੇ ਧੋ ਕੇ। ਸਾਗ ਨੀਚੇ ਬੈਠ ਚੁੱਕਾ ਸੀਗਾ, ਉੱਪਰ ਹੋਰ ਜਗ੍ਹਾ ਬਣ ਗਈ ਸਾਗ ਪਾਉਣ ਲਈ। ਹੁਣ ਇਹ 'ਚ ਅਸੀਂ ਪਾ ਦਿਆਂਗੇ ਹਰੀ ਮਿਰਚ ਕੱਟ ਕੇ, ਲਸਣ, ਨਾਲ ਹੀ ਪਾ ਦਿਆਂਗੇ ਕੱਟਿਆ ਹੋਇਆ ਅਦਰਕ ਵੀ। ਮੈਂ ਜਦੋਂ ਸਾਗ ਨੂੰ ਉਬਾਲਦੀ ਹਾਂ, ਉਸੇ ਟਾਈਮ ਹੀ ਲਸਣ, ਅਦਰਕ ਅਤੇ ਹਰੀ ਮਿਰਚ ਪਾ ਦਿੰਦੀ ਹਾਂ। ਟਮਾਟਰ ਅਤੇ ਪਿਆਜ਼ ਦਾ ਤੜਕਾ ਮੈਂ ਖਾਣ ਸਮੇਂ ਲਾਉਂਦੀ, ਜਦੋਂ ਅਸੀਂ ਖਾਣਾ ਹੋਵੇ ਸਾਗ ਨੂੰ ਬਾਅਦ ਵਿੱਚ। ਹੁਣ ਉੱਪਰ ਪਾ ਦਿਆਂਗੇ ਬਾਕੀ ਧੋ ਕੇ ਸਾਗ ਜੋ ਅਸੀਂ ਰੱਖਿਆ ਸੀ, ਨਾਲ ਪਾ ਦਾਂਗੇ ਨਮਕ। ਜੇ ਨਮਕ ਸਾਡਾ ਘੱਟ ਗਿਆ ਸੀ ਤਾਂ ਬਾਅਦ ਵਿੱਚ ਹੋਰ ਪਾ ਲਾਂਗੇ। ਹੁਣ ਅਸੀਂ ਕੁੱਕਰ ਨੂੰ ਢੱਕ ਕੇ ਰੱਖ ਦਾਂਗੇ, ਪੰਜ ਸੱਤ ਵਿਸਲ ਆਉਣ ਲਈ।
ਸਾਗ ਦੇ ਵਿੱਚ ਅਸੀਂ ਪਾਣੀ ਨਹੀਂ ਪਾਵਾਂਗੇ ਕਿਉਂਕਿ ਇਹਦੇ 'ਚ ਆਲਮੋਸਟ ਪਾਣੀ ਹੁੰਦਾ, ਸਾਗ ਆਪਣਾ ਪਾਣੀ ਛੋੜਦਾ। ਵਿਸਲ ਆ ਚੁੱਕੀਆਂ ਸੀ, ਹੁਣ ਅਸੀਂ ਕੁੱਕਰ ਨੂੰ ਖੋਲ੍ਹ ਕੇ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਸਾਗ ਮੇਰਾ ਕਿੰਨੇ ਵਧੀਆ ਤਰੀਕੇ ਨਾਲ ਗਲ ਗਿਆ। ਇਹ ਦੇਖੋ, ਹੁਣ ਅਸੀਂ ਸਾਗ ਨੂੰ ਘੋਟਣੇ ਨਾਲ ਘੋਟਾਂਗੇ ਇਸ ਤਰੀਕੇ ਨਾਲ। ਲੋਕੀ ਅੱਜ ਕੱਲ੍ਹ ਜਲਦੀ ਜਲਦੀ ਦੇ ਚੱਕਰ ਦੇ ਵਿੱਚ ਨਾ ਘੋਟਣੇ ਨੂੰ ਤਾਂ ਭੁੱਲ ਹੀ ਗਏ ਹਨ ਅਤੇ ਸਾਗ ਨੂੰ ਮਿਕਸੀ 'ਚ ਪਾਇਆ, ਚਲੋ ਗੇੜਾ ਲਵਾਇਆ। ਸਾਗ ਦਾ ਜੋ ਸਵਾਦ ਇਹਦੇ ਨਾਲ ਘੋਟਣੇ ਨਾਲ ਘੋਟ ਕੇ ਆਉਂਦਾ ਨਾ, ਉਹ ਮਿਕਸੀ ਦਾ ਨਹੀਂ ਆਉਂਦਾ। ਹੁਣ ਦਸ ਮਿੰਟ ਹੋ ਚੁੱਕੇ ਸੀ ਘੋਟਣੇ ਨੂੰ ਘੋਟਦੇ ਹੋਏ ਸਾਗ ਨੂੰ। ਹੁਣ ਇਹ 'ਚ ਪਾ ਦਾਂਗੇ ਮੱਕੀ ਦਾ ਆਟਾ। ਮੱਕੀ ਦਾ ਆਟਾ ਪਾ ਕੇ ਹੀ ਪੰਦਰਾਂ ਵੀਹ ਮਿੰਟ ਹੋਰ ਘੋਟਾਂਗੇ ਸਾਗ ਨੂੰ ਗੈਸ 'ਤੇ ਰੱਖ ਕੇ, ਕਿਉਂਕਿ ਅਸੀਂ ਇਹ 'ਚ ਪਾਇਆ ਮੱਕੀ ਦਾ ਆਟਾ, ਉਹ ਮੱਕੀ ਦਾ ਆਟਾ ਪਕਾਉਣਾ ਵੀ ਬਹੁਤ ਜ਼ਰੂਰੀ ਹੈ। ਇਹ ਦੇਖੋ, ਪੰਦਰਾਂ ਕੁ ਮਿੰਟ ਹੋਰ ਲੱਗੇ ਹਨ। ਦੇਖੋ ਸਾਗ ਕਿੰਨਾ ਵਧੀਆ ਤਰੀਕੇ ਨਾਲ ਘੋਟ ਕੇ ਤਿਆਰ ਹੈ। ਦੇਖੋ, ਦੇਖਣ ਨੂੰ ਕੋਈ ਨਹੀਂ ਕਹਿ ਸਕਦਾ ਸਾਗ ਨੂੰ ਇਸ ਤਰ੍ਹਾਂ ਘੋਟਿਆ ਹੈ ਕਿ ਅਸੀਂ ਮਿਕਸੀ ਪਾ ਕੇ ਘੋਟਿਆ, ਬਸ ਸਵਾਦ ਅਲੱਗ ਹੀ ਹੁੰਦਾ। ਹੁਣ ਅਸੀਂ ਕਰ ਲਾਂਗੇ ਤੜਕੇ ਦੀ ਤਿਆਰੀ। ਸਾਗ ਮੇਰਾ ਬਣ ਕੇ ਤਿਆਰ ਸੀਗਾ। ਤੜਕੇ ਦੀ ਤਿਆਰੀ ਕਰਨ ਲਈ ਮੈਂ ਟਮਾਟਰਾਂ ਨੂੰ ਪੀਸ ਲਿਆ ਸੀਗਾ ਮਿਕਸੀ 'ਚ। ਕੜਾਹੀ 'ਚ ਪਾਇਆ ਥੋੜ੍ਹਾ ਜਿਹਾ ਓਇਲ, ਵਿੱਚ ਪਾ ਤੇ ਹਿੰਗ, ਨਾਲ ਇੱਕ ਛੋਟਾ ਬਾਰੀਕ ਕੱਟਿਆ ਹੋਇਆ ਪਾਵਾਂਗੀ ਪਿਆਜ਼। ਪਿਆਜ਼ ਨੂੰ ਗੋਲਡਨ ਬਰਾਊਨ ਹੋਣ ਲਈ ਰੱਖ ਦਿਆਂਗੇ। ਪਿਆਜ਼ ਮੇਰਾ ਗੋਲਡਨ ਬਰਾਊਨ ਹੋ ਚੁੱਕਾ ਸੀ, ਦੋ ਮਿੰਟ ਹੋ ਗਏ ਸੀ। ਹੁਣ ਇਹ 'ਚ ਪਾ ਦਿਆਂਗੇ ਟਮਾਟਰ ਦੀ ਪਿਊਰੀ। ਟਮਾਟਰ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ ਕਿਉਂਕਿ ਸਾਗ 'ਚ ਖੱਟਾਪਨ ਜ਼ਿਆਦਾ ਸਵਾਦ ਲੱਗਦਾ ਔਰ ਅੱਜ ਕੱਲ੍ਹ ਵੈਸੇ ਵੀ ਟਮਾਟਰ ਖੱਟੇ ਆ ਰਹੇ ਨੇ। ਔਰ ਅਸੀਂ ਜਿੰਨਾ ਸਾਗ ਖਾਣਾ ਹੈ ਉਨਾ ਅਸੀਂ ਤੜਕਾ ਲਗਾਵਾਂਗੇ, ਬਾਕੀ ਦਾ ਹੀ ਤੜਕਾ ਨਹੀਂ ਲਗਾਵਾਂਗੇ। ਅਦਰਕ ਲਸਣ ਅਸੀਂ ਪਹਿਲੇ ਪਾਤਾ ਸੀ। ਹੁਣ ਅਸੀਂ ਟਮਾਟਰਾਂ ਨੂੰ ਢੱਕ ਕੇ ਰੱਖ ਦਾਂਗੇ। ਹੁਣ ਚੈੱਕ ਕਰਾਂਗੇ, ਦਸ ਮਿੰਟ ਹੋ ਗਏ ਸੀ। ਦੇਖ ਸਕਦੇ ਹੋ ਤੜਕਾ ਵਧੀਆ ਤਰੀਕੇ ਨਾਲ ਭੁੰਨ ਗਿਆ। ਹੁਣ ਇਹ 'ਚ ਅਸੀਂ ਪਾ ਦਿਆਂਗੇ ਸਾਗ। ਜਿੰਨਾ ਅਸੀਂ ਹੁਣ ਇਹਨੂੰ ਖਾਣਾ ਉਨਾ ਅਸੀਂ ਸਾਗ ਨੂੰ ਪਾ ਦਿੱਤਾ ਇਹ 'ਚ। ਉੱਪਰ ਪਾ ਦਿਆਂਗੇ ਇੱਕ ਚਮਚ ਕਿਚਨ ਕਿੰਗ ਦੀ। ਮੈਂ ਜਦੋਂ ਵੀ ਕੋਈ ਸਬਜ਼ੀ ਬਣਾਉਂਦੀ ਹਾਂ, ਉਹ 'ਚ ਕਿਚਨ ਕਿੰਗ ਜ਼ਰੂਰ ਪਾਉਂਦੀ, ਮੈਨੂੰ ਉਹਦਾ ਫਲੇਵਰ ਬਹੁਤ ਵਧੀਆ ਲੱਗਦਾ। ਇਹ ਦੇਖੋ ਕਿੰਨਾ ਵਧੀਆ ਲੱਗ ਰਿਹਾ ਨਾ, ਕੋਈ ਕਹਿ ਸਕਦਾ ਘੋਟਣੇ ਨਾਲ ਘੋਟਿਆ। ਲੋ ਜੀ, ਸਾਡਾ ਸਾਗ ਤਿਆਰ ਹੈ। ਉੱਪਰ ਪਾ ਤਾ ਮੱਖਣ। ਮੇਰੀ ਵੀਡੀਓ ਚੰਗੀ ਲੱਗੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਜੇ ਮੇਰੇ ਚੈਨਲ 'ਚ ਨਵੇਂ ਹੋ ਪਲੀਜ਼ ਪਲੀਜ਼ ਸਬਸਕ੍ਰਾਈਬ ਕਰ ਦੇਣਾ।